ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਸੂਟ ਦੀ ਕਟਾਈ ਕਰਨਾ ਦੱਸਦੇ ਹਾਂ, ਜਿਹਦੇ ਵਿੱਚ ਕੀ ਜਿਹੜਾ ਵਰਕ ਕੀਤਾ ਹੋਇਆ ਹੈ, ਇਹ ਆਪਣਾ ਸੈਂਟਰ ਕਰਕੇ ਵਰਕ ਦਾ, ਤੇ ਇਹਦਾ ਘੇਰਾ ਜਿਹੜਾ ਇਹ ਸਾਢੇ ਗਿਆਰਾਂ ਪੌਣੇ ਬਾਰਾਂ ਇੱਕ ਇੰਚ ਤਿਆਰ ਹੈ ਇੱਕ ਸਾਈਡ, ਤੇ ਇੱਕ ਸਾਈਡ ਜਿਹੜੀ ਜ਼ਿਆਦਾ ਕੱਪੜਾ ਸੀ ਉਧਰੋਂ ਆਪਾਂ ਪੂਰਾ ਪੂਰਾ ਲਾ ਲਿਆ, ਤੇ ਇਹਦਾ ਘੇਰਾ ਹੈ ਜਿਹੜਾ ਉਹ ਪੂਰਾ ਨਹੀਂ ਆਉਂਦਾ, ਜਿਹੜਾ ਹੁਣ ਵਿੱਚ ਮੋੜਨ ਜੋਗਾ ਕੱਪੜਾ ਉਹ ਆਪਣਾ ਘਟਦਾ ਹੈ। ਤੇ ਆਪਾਂ ਕਿਸ ਤਰ੍ਹਾਂ ਕਰਨਾ ਹੈ, ਕਿਵੇਂ ਇਹਦੇ ਨਾਲ ਆਪਾਂ ਕੱਪੜਾ ਲਾ ਕੇ ਕਿਸ ਤਰ੍ਹਾਂ ਇਹਦਾ ਆਪਾਂ ਘੇਰਾ ਪੂਰਾ ਕਰਾਂਗੇ। ਜੇ ਤੁਹਾਨੂੰ ਵੀ ਕਦੇ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਤੇ ਤੁਸੀਂ ਇਸ ਵੀਡੀਓ ਨੂੰ ਪੂਰਾ ਵੇਖਿਓ ਤੇ ਕਿਸ ਤਰ੍ਹਾਂ ਆਪਾਂ ਕਰਨਾ। ਆਪਾਂ ਇਹਦਾ ਜਿਹੜੀ ਲੈਂਥ ਆ ਉਹ ਲਾ ਕੇ ਰੱਖ ਲਈ ਹੈ, ਤੇ ਜਿਹੜਾ ਵਰਕ ਕੀਤਾ ਹੋਇਆ ਸੀ ਇਹਦੇ ਆਪਾਂ ਉੱਪਰ ਨੂੰ ਕਰਕੇ ਰੱਖ ਲਿਆ ਇਹ। ਤੇ ਇਹਦੇ ਆਪਾਂ ਲਾਵਾਂਗੇ ਨਿਸ਼ਾਨ ਪਹਿਲਾਂ, ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਇਹ ਪਹਿਲਾਂ ਇੱਥੋਂ ਆਪਾਂ ਸਿੱਧਾ ਕਰ ਲਾਂਗੇ ਜਿਹੜਾ ਇਹ ਕਟਿੰਗ ਦੇ ਵਿੱਚ ਇਸ ਤਰ੍ਹਾਂ ਹੋਇਆ ਹੋਇਆ। ਤੀਰਾ ਇਹਨਾਂ ਦਾ ਰੱਖਣਾ ਆਪਾਂ ਸਾਢੇ ਬਾਰਾਂ ਇੰਚ, ਪੌਣੇ ਸੱਤ ਇੰਚ ਤੀਰੇ ਦਾ ਨਿਸ਼ਾਨ ਲਗਾਵਾਂਗੇ। ਆਪਾਂ ਸੱਤ ਹੀ ਲਗਾ ਲੈਂਦੇ ਕਿਉਂਕਿ ਵਰਕ ਵਿੱਚ ਆਊਗਾ। ਸੱਤ ਇੰਚ ਇਹਨਾਂ ਦਾ ਮੋਢਾ ਤੇ ਚੈਸਟ ਜਿਹੜੀ ਇਹਨਾਂ ਦੀ ਹੈ ਸਾਢੇ ਇੱਕ ਹੀ ਹੈ, ਦਸ, ਸਾਢੇ ਦਸ ਤੇ ਪੌਣੇ। ਹੁਣ ਇਹਨਾਂ ਦਾ ਕੱਪੜਾ ਜਿਹੜਾ ਇੱਕ ਸਾਈਡ ਤੇ ਆਹੀ ਕੱਪੜਾ ਹੈਗਾ ਆਪਣਾ, ਜਿੱਥੇ ਨਿਸ਼ਾਨ ਲੱਗਿਆ ਇਸ ਤੋਂ ਇੰਨਾ ਕੁ ਕੱਪੜਾ ਹੀ ਉਰਲੀ ਸਾਈਡ ਨੂੰ ਹੁੰਦਾ। ਤੇ ਆਪਣਾ ਘੇਰਾ ਇਹ ਜਿਹੜਾ ਫੋਲਡ ਕਰਨ ਨੂੰ ਇਹਦੇ ਵਾਸਤੇ ਆਪਣੇ ਕੋਲੇ ਕੱਪੜਾ ਨਹੀਂ ਬਚਣਾ। ਤੇ ਇਹਦਾ ਆਪਾਂ ਹੁਣ ਕਿਵੇਂ ਕਰਾਂਗੇ, ਪਹਿਲਾਂ ਆਪਾਂ ਨਿਸ਼ਾਨ ਲਗਾ ਲੈਂਦੇ। ਇਹ ਬਿਨਾਂ ਪਲੋਈਆਂ ਤੋਂ ਹੀ ਆਪਾਂ ਕਮੀਜ਼ ਦੀ ਫਿਟਿੰਗ ਕਰਨੀ ਹੈ, ਪਲੋਈ ਨਹੀਂ ਪਾਉਣੀ ਇਹਨਾਂ ਨੇ। ਤੇ ਇਹਨਾਂ ਦੀ ਜਿਹੜੀ ਸਾਈਡ ਸੀਨ ਹੈ ਇਹ ਹੈਗੀ ਹੈ ਸਾਢੇ ਤੇਰਾਂ, ਤੇ ਆਪਾਂ ਇੱਕ ਇੰਚ ਵਧਾ ਕੇ ਰੱਖਾਂਗੇ। ਤੇ ਹਿੱਪ ਦਾ ਹਿੱਪ ਦਾ ਨਿਸ਼ਾਨ ਆਪਾਂ ਲਗਾਵਾਂਗੇ। ਹਿੱਪ ਇਹਨਾਂ ਦੀ ਬਿਲਕੁਲ ਪੂਰੀ ਆਉਂਦੀ ਹੈ, ਜਿੱਥੇ ਆਪਣੀ ਆਹ ਕਾਲੀ ਪੱਟੀ ਆਉਂਦੀ ਹੈ ਇੱਥੋਂ ਤੱਕ ਹਿੱਪ ਪੂਰੀ ਆਉਂਦੀ ਹੈ। ਤੇ ਆਪਾਂ ਇਹਨਾਂ ਦੀ ਲੈਸ ਲਾ ਕੇ ਕਿਵੇਂ ਆਪਾਂ ਇਹਨਾਂ ਦੀ ਹਿੱਪ ਪੂਰੀ ਕਰਾਂਗੇ, ਕਿਵੇਂ ਇਹਨਾਂ ਦਾ ਚਾ ਜਿਹੜਾ ਘੇਰਾ ਉਹ ਫੋਲਡ ਕਰਾਂਗੇ ਉਹ ਦੱਸਦੇ ਹਾਂ। ਦੋ ਇੰਚ ਦਾ, ਇੱਕ ਇੰਚ ਦਾ ਨਿਸ਼ਾਨ ਲਗਾ ਕੇ ਆਪਾਂ ਇਸ ਤਰ੍ਹਾਂ ਗਲਾਈ ਦੇ ਦੇਣੀ ਹੈ। ਇੱਥੋਂ ਆਪਾਂ ਅੱਧਾ ਇੰਚ ਜਿਹੜਾ ਪੌਣਾ ਇੰਚ ਬਾਹਰ ਨੂੰ ਕਰਕੇ ਲਗਾਉਣਾ, ਉਹ ਆਪਾਂ ਨਿਸ਼ਾਨ ਇਸ ਤਰ੍ਹਾਂ ਲਗਾ ਲੈਣਾ। ਜੇ ਤੁਸੀਂ ਅੱਧਾ ਇੰਚ ਇਧਰੋਂ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਨਿਸ਼ਾਨ ਲਗਾਉਣਾ ਤੇ ਉਵੇਂ ਲਾ ਸਕਦੇ ਆ, ਤੇ ਨਹੀਂ ਆਪਾਂ ਇੱਥੋਂ ਇਸ ਤਰ੍ਹਾਂ ਸੈਂਟਰ ਚੋਂ ਕੱਢ ਕੇ ਕਟਾਈ ਕਰ ਲੈਣੀ ਹੈ ਤੇ ਤੀਰੇ ਦੀ ਕਾਟ ਇੱਥੋਂ ਪਾ ਲੈਣੀ ਆਪਾਂ। ਬਾਕੀ ਇਹਦੇ ਕੋਈ ਨਿਸ਼ਾਨ ਨਹੀਂ ਲਗਾਉਣਾ ਗਾ, ਆਪਾਂ ਇਕੱਲਾ ਕਮਰ ਵਾਲਾ ਨਿਸ਼ਾਨ ਹੁਣ ਲਗਾ ਲਾਂਗੇ।
ਕਮਰ ਇਹਨਾਂ ਦੀ ਹੈਗੀ ਹੈ ਵੀਹ ਇੰਚ, ਠੀਕ ਹੈ। ਖੁੱਲਾ ਜਿਹਾ ਸੂਟ, ਇਸੇ ਤਰ੍ਹਾਂ ਹੀ ਇਹਨਾਂ ਦਾ ਨਾਪ ਰੱਖਣਾ ਆਪਾਂ ਇਸ ਤਰ੍ਹਾਂ। ਇਹਦੀ ਬਿਲਕੁਲ ਇੱਥੇ ਆਪਣੇ ਜਿੰਨਾ ਕੱਪੜਾ ਹੈਗਾ, ਇੱਥੋਂ ਤੱਕ ਇਹਦੀ ਆਪਾਂ ਫਿਟਿੰਗ ਕਰਨੀ ਹੈ। ਹਿੱਪ ਦਾ ਪੂਰੀ ਪੂਰੀ ਹਿੱਪ ਹੈ ਤੇਈ ਇੰਚ, ਬਿਲਕੁਲ ਇੱਥੇ ਆਪਣੀ ਹੋਣੀ ਹੈ, ਠੀਕ ਹੈ। ਤੇ ਹੁਣ ਆਪਾਂ ਜਿਹੜਾ ਸਾਈਡ ਤੇ ਆਪਾਂ ਕੱਪੜਾ ਪਾਵਾਂਗੇ, ਇੱਕ ਕੱਪੜਾ ਇਸ ਤਰ੍ਹਾਂ ਆਪਾਂ ਰੱਖਾਂਗੇ, ਇੱਥੋਂ ਰੱਖ ਲਾਂਗੇ ਤਾਂ ਆਪਣੇ ਮੋਢੇ ਦੀ ਕਟਾਈ ਹੋਣੀ ਹੈ। ਤੇ ਨੀਚੇ ਤੀਕਰ ਆਪਾਂ ਇਹਦੀ ਸਿਲਾਈ ਭਰ ਲਾਂਗੇ। ਕਟਿੰਗ ਆਪਾਂ ਕਰ ਲੈਣੀ ਹੈ, ਬਾਅਦ ਵਿੱਚ ਇਹਦੀ ਸਿਲਾਈ ਭਰ ਕੇ ਆਪਾਂ ਤੇ ਇੱਥੋਂ ਤੀਕਰ ਆਪਾਂ ਸਿਲਾਈ ਭਰਾਂਗੇ। ਇੱਥੋਂ ਆਪਾਂ ਸਿਲਾਈ ਨਹੀਂ ਭਰਨੀਗੀ। ਇੱਥੋਂ ਆਪਾਂ ਕੀ ਕਰਨਾ, ਜਦੋਂ ਚਾਕਾਂ ਤੇ ਆਪਾਂ ਲੈਸ ਲਾਉਣੀ ਹੈ, ਲੈਸ ਵਿੱਚ ਦੇ ਕੇ ਫੇਰ ਇਹਦੀ ਆਪਾਂ ਸਿਲਾਈ ਭਰਾਂਗੇ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲਈ ਇਹਦੀ, ਠੀਕ ਹੈ। ਤੇ ਹੁਣ ਇਹ ਸਿਲਾਈ ਨੂੰ ਆਪਾਂ, ਜੇ ਆਪਾਂ ਪਹਿਲਾਂ ਇਹ ਸਿਲਾਈ ਮਾਰਨੀ ਵੀ ਹੈ ਤਾਂ ਤਾਂ ਵੀ ਉਹਦੀ ਆਪਾਂ ਲੈਸ ਨੂੰ ਆਪਾਂ ਇਸ ਤਰ੍ਹਾਂ ਕਰਕੇ ਜਦੋਂ ਰੱਖਾਂਗੇ ਤੇ ਆਪਣੀ ਸਿਲਾਈ ਜਿਹੜੀ ਵਿੱਚ ਹੀ ਆ ਜਾਣੀ ਹੈ। ਤੇ ਇੱਥੋਂ ਆਪਾਂ ਫਿਟਿੰਗ ਉਸੇ ਤਰ੍ਹਾਂ ਹੀ ਰੱਖ ਲਾਂਗੇ। ਪਹਿਲਾਂ ਸਿਲਾਈ ਮਾਰ ਕੇ ਚਾਹੇ ਵਾਧਾ ਘਾਟਾ ਆਪਾਂ ਫਿਰ ਬਾਅਦ ਚ ਵੀ ਕੱਟ ਸਕਦੇ ਹਾਂ, ਤੇ ਜੇ ਆਪਾਂ ਪਹਿਲਾਂ ਇਹ ਪੂਰਾ ਰੱਖਣਾ। ਇਸ ਤਰ੍ਹਾਂ ਆਪਾਂ ਇਹਦੀ ਹੁਣ ਕਟਿੰਗ ਕਰ ਲਾਂਗੇ। ਤੁਸੀਂ ਵੀ ਅਗਰ ਜੇਕਰ ਤੁਹਾਨੂੰ ਵੀ ਐਵੇਂ ਪ੍ਰੋਬਲਮ ਆਉਂਦੀ ਹੈ ਕਿਸੇ ਸੂਟ ਦੀ ਵੀ ਉਹਦੀ ਵਰਕ ਇਸ ਤਰ੍ਹਾਂ ਹੈਗਾ ਤੇ ਸਾਈਡ ਤੇ ਕੱਪੜਾ ਘੱਟ ਰਹਿ ਜਾਂਦਾ ਆਪਣੇ ਇੱਕ ਪਾਸੇ ਕੰਨੀ ਵਾਲਾ ਤੇ ਆਪਣਾ ਘੇਰਾ ਵੱਡਾ, ਜੇ ਘੇਰਾ ਇਹਨਾਂ ਦਾ ਛੋਟਾ ਹੁੰਦਾ ਤੇ ਆਪਣਾ ਪੂਰਾ ਆ ਜਾਣਾ ਸੀ। ਹੁਣ ਘੇਰਾ ਇਹਨਾਂ ਦਾ ਵੱਡਾ ਸੀਗਾ, ਤਾਂ ਕਰਕੇ ਆਪਣਾ ਇਧਰਲੀ ਸਾਈਡ ਤੋਂ ਇਹ ਜਿਹੜਾ ਘਟ ਗਿਆ ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਇਹ ਪੂਰਾ ਕਰ ਦੇਣਾ ਵੀ ਜਿਹੜਾ ਪਤਾ ਵੀ ਨਾ ਲੱਗੇ। ਇੱਥੇ ਆਪਾਂ ਜਿਹੜੀ ਲੈਸ ਆ ਚਾਕਾਂ ਤੇ ਆਪਾਂ ਫੋਲਡ ਕਰਨੀ ਹੁੰਦੀ, ਉਹਦੇ ਵਿੱਚ ਹੀ ਇਹ ਜਿਹੜੀ ਇਹ ਸਿਲਾਈ ਆ ਜਾਣੀ ਹੈ ਤੇ ਇਹਦੇ ਤੇ ਆਪਾਂ ਨੂੰ ਇਸ ਤੇ ਟੈਨਸ਼ਨ ਲੈਣ ਦੀ ਨਹੀਂ ਲੋੜ ਵੀ। ਤੇ ਆਪਾਂ ਇਸ ਤਰ੍ਹਾਂ ਇਹਦੇ ਪੱਟੀ ਪਾ ਕੇ ਘੇਰੇ ਨੂੰ ਪੂਰਾ ਕਰ ਸਕਦੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਓਕੇ ਜੀ, ਧੰਨਵਾਦ।